ਜਿਹੜੀਆਂ ਸਿਹਤ ਸੇਵਾਵਾਂ ਹੈਗੀਆਂ, they should be affordable ਔਰ ਵਿਦਇਨ the reach of, ਮਤਲਬ ਹਰ ਬੰਦੇ ਦੇ, ਜਿਹੜਾ ਲਾਸਟ ਬੰਦਾ ਜਿਹਨੂੰ ਅਸੀਂ ਕਹਿੰਦੇ ਆ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ, ਇਹ ਸਾਡੀ ਜਿਹੜੀ ਜਰਨੀ ਹੈ, ਇਹ ਪਿਛਲੇ ਸਾਲ ਹੀ ਦੋ ਹਜ਼ਾਰ ਚੌਵੀ ਸ਼ੁਰੂ ਹੋਈ ਸੀ। ਤੁਸੀਂ ਸਾਰੇ ਆਏ ਸੀ। ਦੋ ਹਜ਼ਾਰ ਫਰਵਰੀ ਦੇ ਵਿੱਚ ਆਪਾਂ ਇਹ ਇੰਸਟੀਚਿਊਟ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ ਸਾਡੇ ਅ, ਲਗਾਤਾਰ ਜਿਹੜੇ ਓਪੀਡੀ ਦੇ ਵਿੱਚ ਅ, ਹਜ਼ਾਰਾਂ ਮਰੀਜ਼ ਇਹਦਾ ਫਾਇਦਾ ਲੈ ਚੁੱਕੇ ਆ। ਇਸ ਵੇਲੇ ਸਾਡੇ ਸਾਰੇ ਵਾਰਡ ਭਰੇ ਹੋਏ ਆ। ਤੇ ਅਗਲਾ ਜਿਹੜਾ ਸਭ ਤੋਂ ਵੱਡਾ ਸਟੈਪ ਸੀਗਾ, ਜਿਹੜਾ ਬਿਗ ਸਟੈਪ ਸੀਗਾ, ਉਹ ਸੀਗਾ ਕਿ ਲਿਵਰ ਟਰਾਂਸਪਲਾਂਟ। ਔਰ ਮੈਂ ਇਸ ਬੜੇ ਮਾਣ ਨਾਲ ਕਹਿਣਾ ਕਿ ਭਗਵੰਤ ਮਾਨ ਗਵਰਨਮੈਂਟ ਦੀ ਇਹ ਬੜੀ ਵੱਡੀ ਅਚੀਵਮੈਂਟ ਹੈ ਕਿ ਨਾਰਦਰਨ ਸਟੇਟ ਸਾਡੇ ਜਿੰਨੇ ਵੀ ਹੈਗੇ ਆ, ਉਹਨਾਂ ਦੇ ਵਿੱਚੋਂ this is the only state, ਤੇ ਇਹ ਜਿਹੜੀ ਇੰਸਟੀਚਿਊਟ ਆ ਸਾਡੀ ਇੰਸਟੀ- ਪੰਜਾਬ ਇੰਸਟੀਚਿਊਟ ਆਫ ਲਿਵਰ ਐਂਡ ਬਿਲੀਰੀ ਸਾਇੰਸਸ, ਇਹ ਇੰਡੀਆ ਦੇ ਵਿੱਚ ਆਪਣੀ ਕਿਸਮ ਦੀ ਦੂਜੀ ਇੰਸਟੀਚਿਊਟ ਹੈ। ਪਹਿਲੀ ਦਿੱਲੀ ਦੇ ਵਿੱਚ ਹੈ ਤੇ ਦੂਜੀ ਪੰਜਾਬ ਦੇ ਵਿੱਚ ਹੈ। ਅਹ ਅਸੀਂ ਅਹ ਪਹਿਲਾ ਜਿਹੜਾ ਲਿਵਰ ਟ੍ਰਾਂਸਪਲਾਂਟ ਆ, ਇਹਦੇ ਵਿੱਚ ਡਾਕਟਰ ਵਰਿੰਦਰ, ਇਹਨਾਂ ਦੀ ਸਾਰੀ ਟੀਮ ਜਿਹੜੀ ਬੈਠੀ ਹੋਈ ਹੈ, ਇਹਨਾਂ ਦਾ ਸਾਰਿਆਂ ਦਾ ਯੋਗਦਾਨ ਤੇ ਡੈਫੀਨਿਟਲੀ ਹੈ ਹੀ ਹੈ, ਬਟ ਇਹਦੇ ਨਾਲ ਨਾਲ ਮੈਂ ਧੰਨਵਾਦ ਕਰਨਾ ਚਾਹੁੰਦਾ ਉਸ ਪਰਿਵਾਰ ਦਾ। ਇਹ ਬਹੁਤ ਜ਼ਿਆਦਾ ਜ਼ਰੂਰੀ ਆ ਔਰ ਇਹ ਸਾਡਾ ਮੈਸੇਜ ਹਰ ਇੱਕ ਬੰਦੇ ਤੱਕ ਪਹੁੰਚਣਾ ਚਾਹੀਦਾ ਹੈ ਕਿ ਜਦੋਂ ਕਿਸੇ ਦੇ ਚਾਹੇ ਅਹ, ਗੁਰਦੇ ਫੇਲ ਹੋ ਗਏ ਜਾਂ ਕਿਸੇ ਦਾ ਲਿਵਰ ਫੇਲ ਹੋ ਗਿਆ, ਤੇ ਉਹਦੇ ਵਾਸਤੇ ਜਦੋਂ ਕੋਈ ਦਾਨ ਕਰਦਾ, ਆਪਣੇ ਆਰਗਨ ਡੋਨੇਸ਼ਨ ਕਰਦਾ, ਆਪਣੇ ਅੰਗ ਦਾਨ ਕਰਦਾ, ਤਾਂ ਉਹਨੂੰ ਇੱਕ ਨਵਾਂ ਜੀਵਨ ਦਾਨ ਮਿਲਦਾ। ਤੇ ਮੈਂ ਉਸ ਪਰਿਵਾਰ ਦਾ, ਜਿਹੜਾ ਕਿ ਹਰਿਆਣੇ ਤੋਂ ਸੀ, ਮੈਂ ਉਹਦੀ ਅ, ਉਹਨਾਂ ਦੀ ਕੰਸੈਂਟ ਤੋਂ ਬਗੈਰ ਉਹਨਾਂ ਦੀ ਡਿਟੇਲ ਨਹੀਂ ਦੇ ਸਕਦਾ, ਬਟ ਅਸੀਂ ਉਹਨਾਂ ਦਾ ਸਨਮਾਨ ਕਰਾਂਗੇ। ਛੱਬੀ ਜਨਵਰੀ ਤੇ ਅਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਦਾ ਸਨਮਾਨ ਕਰਾਂਗੇ ਕਿ ਉਹਨਾਂ ਨੇ ਇਹ ਬਹੁਤ ਇੱਕ ਅੱਛਾ ਫੈਸਲਾ ਕੀਤਾ ਔਰ ਉਹਦੇ ਨਾਲ ਇਹਨਾਂ ਨੂੰ ਲਿਵਰ ਮਿਲਿਆ, ਦੋ ਬੰਦਿਆਂ ਨੂੰ ਕਿਡਨੀ ਮਿਲੀ ਆ, ਦੋ ਬੰਦਿਆਂ ਨੂੰ ਕੋਰਨੀਆ ਮਿਲੀ ਆ। ਸੋ ਇੱਕ ਬੰਦੇ ਦੇ ਨਾਲ ਛੇ, ਸੱਤ, ਅੱਠ ਜਿਹੜੀਆਂ ਜ਼ਿੰਦਗੀਆਂ ਹੈਗੀਆਂ, ਉਹਨਾਂ ਨੂੰ ਇੱਕ ਨਵੀਂ ਲੀਜ਼ ਆਫ ਲਾਈਫ ਮਿਲਦੀ ਆ। ਸੋ ਮੈਂ ਅ, ਉਹ ਸੱਜਣ ਦੇ ਜਿਹੜੇ ਉਹਨਾਂ ਦੇ ਧਰਮ ਪਤਨੀ, ਉਹਨਾਂ ਦੇ ਜਿਹੜੀ ਸੰਤਾਨ ਹੈ, ਉਹਨਾਂ ਦਾ ਧੰਨਵਾਦ ਕਰਦਾ।